ਮੰਨਣਾ ਵੇ ਕਾਹਤੋਂ ਲਾਈਆਂ ਨੇ ਦੇਣਾ ਵੇ ਮੈਂ ਅੱਥਰੂ ਪਈ ਤੇਰਾ
ਮੈਂ ਬਾਜੇਕੇ ਦੇ ਸਰਦਾਰਾਂ ਦਾ ਹਾਲ ਵੇਖ ਲਓ।
ਤੇ ਸਰਦਾਰਾਂ ਦੀ ਪਛਾਣ ਕਿੱਥੋਂ ਹੋਵੇ? ਇੱਥੇ ਹੀ।
ਆਹੋ, ਟਰੈਕਟਰ ਮੰਗਵਾ ਲਿਆਂਦਾ ਸੀ ਤੇ ਕਹਿੰਦਾ ਇਹ ਤੇਲ ਵਾਧੂ ਆ, ਕਹਿੰਦਾ ਮੁੜਦੇ ਪਵਾ ਲਿਓ।
ਹੌਸਲਾ ਹੀ ਬੜਾ ਦਿੱਤਾ ਉਹਨੇ, ਕੋਈ ਚੱਕਰ ਹੀ ਕੋਈ ਨਹੀਂ, ਤੇਲ ਵੀ ਨਾ।
ਕਹਿੰਦਾ ਪਰਵਾਹ ਹੀ ਨਾ ਲਿਓ, ਪਰਵਾਹ ਹੀ ਨਾ ਲਿਓ, ਜੱਟਾਂ ਦੇ ਹੁੰਦੇ ਤੇ ਜੱਟਾਂ ਨੇ ਮੈਂ ਜੱਟ ਤੇ ਤੇਲ ਮੁਕਾ ਛੱਡਿਆ ਈ।
ਬਾਈ, 2 ਮਿੰਟ, 2 ਮਿੰਟ ਰੋਕੀ, ਰੋਕੀ, 2 ਮਿੰਟ ਰੋਕੀ। ਜਦੋਂ ਸਟੇਜ 'ਤੇ ਆਣ ਕੇ ਸੱਚੀਆਂ ਗੱਲਾਂ ਸੁਣਾਈਆਂ ਜਾਂਦੀਆਂ ਨਾ, ਹੋਰ ਵੀ ਗੁੱਸਾ ਆਉਂਦਾ ਸਾਰਿਆਂ ਨੂੰ। ਬਾਈ Motte.
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੰਧੂ ਫੈਮਿਲੀ ਦੇ ਘਰ ਖੁਸ਼ੀਆਂ ਦਾ ਮਾਹੌਲ ਬਣਿਆ ਹੋਏਗਾ, ਕਿਉਂਕਿ Gaggu ਤੇ Motte ਦੀ ਭੈਣ ਦਾ ਵਿਆਹ 1 ਤਰੀਕ ਦਾ। ਕੱਲ੍ਹ ਨੂੰ ਜਾਗੋ ਆ ਗਈ, ਜਾਣੀ ਕਿ 30 ਜਨਵਰੀ ਨੂੰ ਜਾਗੋ ਆ ਗਈ ਤੇ ਜਾਗੋ ਦੀਆਂ ਤਿਆਰੀਆਂ ਨੇ ਜਿਹੜੀਆਂ ਕਿ ਪੂਰੇ ਜੋਰਾਂ ਸ਼ੋਰਾਂ ਤੇ ਚੱਲਦੀਆਂ ਪਈਆਂ ਨੇ। ਤੇ ਭੈਣ ਦੇ ਵਿਆਹ ਦੇ ਲਈ ਮੰਡੀ ਦੇ ਵਿੱਚੋਂ ਸਬਜ਼ੀ ਖਰੀਦਣ ਲਈ ਵੀ Sandhu honi ਗਏ, ਜੋ ਕਲਿੱਪਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਵੇਂ ਇਹ ਅਕਸਰ ਹੀ ਆਪਣੀਆਂ ਸਟੋਰੀਆਂ ਦੇ ਵਿੱਚ ਖੱਪ ਪਾਉਂਦੇ ਨੇ, ਉੱਦਾਂ ਹੀ ਖੱਪ ਪਾਉਂਦੇ ਦਿਖਾਈ ਦਿੱਤੇ ਨੇ। ਤੇ ਨਾਲ ਦੀ ਨਾਲ ਇੱਕ ਖਾੜਾ ਵੀ ਲਾਇਆ ਗਿਆ ਹੈਗਾ Sanovar bal ਤੇ ਜਸਪਾਲ ਦੁਆਰਾ, ਜਿਸ ਦੇ ਵਿੱਚ ਬਹੁਤ ਹਾਸਾ ਪਾਇਆ ਇਹਨਾਂ ਸਾਰੇ ਜਾਣਿਆਂ ਨੇ ਰਾਤ ਨੂੰ, ਜਿਸ ਦੇ ਵਿੱਚ Sanovar bal ਤੂੰ ਤੂੰ ਮੈਂ ਹੋ ਗਿਆ ਸੀ ਗੁਰਸ਼ਰਨ ਹੋਰਾਂ ਦੇ ਨਾਲ ਤੇ ਕਿਉਂ ਹੋਇਆ ਸੀ, ਉਹ ਸਾਰਾ ਕੁਝ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਜਾਊਗਾ। ਬਾਕੀ ਤੁਸੀਂ ਲਗਾਤਾਰ ਚੈਨਲ ਤੇ ਬਣੇ ਰਹੋ। ਸੰਧੂ ਫੈਮਿਲੀ ਦੇ ਜੋ ਜੋ ਫੰਕਸ਼ਨ ਹੋਣਗੇ, ਆਪਾਂ ਤੁਹਾਡੇ ਨਾਲ ਇਸ ਚੈਨਲ ਦੇ ਉੱਪਰ ਲਗਾਤਾਰ ਵੀਡੀਓਜ਼ ਸਾਂਝੀਆਂ ਕਰਦੇ ਰਵਾਂਗੇ। ਤੇ ਨਾਲ ਦੀ ਨਾਲ Gaggu ਤੇ Motte ਦੀ ਭੈਣ ਨੂੰ ਵਿਆਹ ਦੀਆਂ ਮੁਬਾਰਕਾਂ ਵੀ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ। ਪਹਿਲਾਂ ਆਪਾਂ ਤੁਹਾਡੇ ਨਾਲ ਕਲਿੱਪ ਸਾਂਝੀ ਕਰਨ ਲੱਗੇ ਹਾਂ, ਜਿਸ ਦੇ ਵਿੱਚ Sanovar bal ਤੇ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਸਾਰੇ ਜਾਣੇ ਸਬਜ਼ੀ ਮੰਡੀ ਗਏ ਸੀ ਤੇ ਕੀ ਕੀ ਕਲੋਲ ਹੋਈ ਆ ਉਹਨਾਂ ਦੇ ਨਾਲ ਰਸਤੇ ਦੇ ਵਿੱਚ, ਉਸ ਦੀ ਛੋਟੀ ਜਿਹੀ ਪਹਿਲਾਂ ਕਲਿੱਪ ਜ਼ਰੂਰ ਦੇਖੋ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਭਾਜੀ। ਧੁੰਦ ਟੂ ਮੱਚ। ਅੱਜ ਅਸੀਂ ਮੋਗੇ ਜਾਵਾਂਗੇ ਸਬਜੀ ਤੇ, ਸਬਜੀ ਦੇ ਨਾਲ ਫਰੂਟ ਲਿਆਉਣਾ ਅੱਜ। ਬਹੁਤ ਭੁੱਲਰਾ। ਮੈਂ ਬਾਜੇਕੇ ਦੇ ਸਰਦਾਰਾਂ ਦਾ ਹਾਲ ਵੇਖ ਲਓ।
ਤੇ ਸਰਦਾਰਾਂ ਦੀ ਪਛਾਣ ਕਿੱਥੋਂ ਹੋਵੇ? ਇੱਥੇ ਹੀ।
ਆਹੋ, ਟਰੈਕਟਰ ਮੰਗਵਾ ਲਿਆਂਦਾ ਸੀ ਤੇ ਕਹਿੰਦਾ ਇਹ ਤੇਲ ਵਾਧੂ ਆ, ਕਹਿੰਦਾ ਮੁੜਦੇ ਪਵਾ ਲਿਓ।
ਹੌਸਲਾ ਹੀ ਬੜਾ ਦਿੱਤਾ ਉਹਨੇ, ਕੋਈ ਚੱਕਰ ਹੀ ਕੋਈ ਨਹੀਂ, ਤੇਲ ਵੀ ਨਾ।
ਕਹਿੰਦਾ ਪਰਵਾਹ ਹੀ ਨਾ ਲਿਓ, ਪਰਵਾਹ ਹੀ ਨਾ ਲਿਓ, ਜੱਟਾਂ ਦੇ ਹੁੰਦੇ ਤੇ ਜੱਟਾਂ ਨੇ ਮੈਂ ਜੱਟ ਤੇ ਤੇਲ ਮੁਕਾ ਛੱਡਿਆ ਈ।
ਕਹਿੰਦਾ ਵੀਰ ਤੇਲ ਨਾ ਪਵਾਏ।
ਜਾ ਗੁਰੂ, ਚਾਬੀ ਕਿੱਥੇ ਆ? ਸਿੱਧਾ ਹੀ ਆ, ਡਾਇਰੈਕਟ ਹੀ ਆ। ਉਹ ਲੈ, ਸਰਦਾਰਾਂ ਦੇ ਕੰਮ ਤਗੜੇ ਹੀ ਹੋਏ ਆ, ਵੱਡਾ ਹੀ ਕੰਮ, ਜਰਾਬ ਹੀ ਚਾੜੀ ਪਈ ਉੱਤੇ ਦੇ।
ਇਹਦੇ ਵਿੱਚ ਕੀ ਤੇਲ ਹੋਏ, ਆਪਾਂ ਐਵੇਂ ਬਣਾਏ।
ਫਿਰ ਫਰ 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 ਕਰ ਦੋ ਕਰ ਗਿਆ, ਹਵਾ ਕਾਹਤੋਂ ਲੈ ਗਿਆ ਫਿਰ ਇਹ ਤੇਲ ਵਿੱਚ ਹੋਵੇ ਤੇ।
ਵੀਰਾਂ ਨੂੰ ਚੇਤੇ ਕਰਦਾ ਹੋਵੇ ਸਰਦਾਰ।
ਆ ਵੀ ਕੀ ਸਰਦਾਰਾ, ਤੇਰੀ ਇੱਜ਼ਤ ਰੱਖਾਂ ਮੈਂ ਤੇਰੀ ਇੱਥੇ।
ਸਰਦਾਰ ਨੂੰ ਚੇਤੇ ਕਰਦਾ ਹੋਵੇ।
ਉਹੀ ਤਾਂ ਗੱਲ ਆ। ਬੋਲਦਾ ਬਣ ਗਈ ਗੱਲ ਆ, ਚੱਕ ਫਿਰ ਮੈਂ ਲਿਆਵਾਂ ਟਰੈਕਟਰ।
ਲੈ ਵੀ ਭਾਜੀ, ਮੰਡੀ ਆ ਗਏ ਆ। ਓਕੇ ਰਿਪੋਰਟਾਂ, ਮੋਗਾ ਮੰਡੀ ਸਿਰਾ ਹੀ ਆ। ਕਿਨੂੰ? ਉਹ ਆ ਖੜਾ ਭਰਾਵਾ। ਉਹ ਜਸਪਾਲ ਦਾ ਇੱਥੇ ਖੜਾ।
ਜਸਪਾਲ ਤੇ ਲੋਡ ਵਾਲਾ ਲੱਦਤਾ। ਜਸਪਾਲ ਵੀ ਖਿਲਾਰਤਾ ਏ।
ਤਸ਼ੱਦਦ ਹੋ ਰਹੀ, ਤਸ਼ੱਦਦ ਆ। ਵੀਰ ਮੇਰਾ ਵੀ ਆ ਗਿਆ ਓਏ। ਛੋਟੀ ਵੇਖੋ ਕਿੱਧਰ।
ਉਹ 2 ਸਾਲ ਪਹਿਲਾਂ ਦੀ
ਤੈਨੂੰ ਪਤਾ ਭੁੱਲਰਾ, ਇੱਥੇ ਆ ਮੰਡੀ ਤੇ ਗਾਣਾ ਬਣਿਆ ਸੀ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ ਵੇ।
ਇਹ ਚੀਜ਼ ਚੁੱਕਣ ਲੱਗਾ ਮਿੰਟ ਮਾਰਦਾ ਸਨੋਵਰ। ਸਨੋਵਰ ਦੀ ਨਿਗਾਹ ਰੱਖਿਆ ਜੇ।
ਹਾਂ, ਇੱਧਰ ਇੱਕ ਮਿੰਟ, ਇੱਕ ਮਿੰਟ ਸੁਣੀਏ ਇਹਦੀ ਕੀ ਕਹਿੰਦਾ।
ਗਾਣਾ
ਹਾਂ
ਹਾਥੀ ਪਾਸੇ ਹੋ ਜੇ, ਇੱਥੇ ਵੜ ਜਾ, ਨਹੀਂ ਤਾਂ ਉੱਧਰ ਲੈ ਕੇ ਗੱਡੀਏ।
ਲੈ, ਇਹ ਉਧਰ ਦੀ ਗੇਟ ਹੀ ਆਉਣਾ ਸੀ ਪਹਿਲਾਂ ਵੀ।
ਉਧਰ ਦੇ ਗੇਟ ਮੈਂ ਕਿਹਾ ਸਹੀ ਸੀ ਯਾਰ, ਉਧਰ ਹੀ ਰਸ਼ ਨਹੀਂ ਹੈਗਾ। ਸਨੋਵਰ ਤੇ ਨਿਗਾਹ ਰੱਖਿਆ, ਚੀਜ਼ ਚੁੱਕ ਲੈਂਦਾ ਕਈ ਵਾਰੀ।
ਆ ਜੇ ਮੰਡੀ ਮੋਗੇ ਦੀ। ਗੋ ਬਈ ਟਾਈਮ ਤਾਂ ਹਲੇ ਬਈ ਫੁੱਲ ਭਰਨੀ ਤਾਂ ਤਾਂ ਹੀ ਸਿਰੇ ਲਾਉਣੀ ਆ। ਟੀਸੀ ਕੱਢਣੀ ਆਵੇ, ਲੱਦੀ ਜਾਂਦੇ ਆ, ਸਾਰਾ ਆਪਣਾ ਹੀ ਰਾਸ਼ਨ।
ਜਦੋਂ ਸਨੋਵਰ ਦੀ ਬੱਸ ਹੋ ਗਈ, ਜਦੋਂ ਸਨੋਵਰ ਦੀ ਬੱਸ ਹੋ ਗਈ,
ਜਾਂ ਫਿਰ ਜਦੋਂ ਇਹਦੀ ਬੱਸ ਹੋ ਗਈ ਤੇ ਇਹਦੀ ਬੱਸ ਹੋ ਗਈ, ਫਿਰ ਉਦੋਂ ਹੀ ਕਰ ਦਾਂਗੇ ਟਰਾਲੀ ਪਾਸੇ। ਜਦੋਂ ਇਹਨੇ ਵੇ ਕਿਉਂ ਕਿਉਂ ਐ ਜੋਸ਼ ਆ ਮੁੰਡਿਆਂ 'ਚ ਬਈ, ਗਰਮੀ ਆ।
जो लोग भी कलर ट्रेड।
ਆਲੂ ਆਲੂ ਆਲੂ, ਗੋਭੀ ਗੋਭੀ, ਆ ਜਾਓ ਆ ਜਾਓ ਆ ਜਾਓ।
ਵੀਰ ਵੀਰ, ਬੰਦੇ ਕਿੱਥੇ ਵਿਕਦੇ ਆ? ਪਰ ਇਹ ਤਾਂ ਸਾਲੇ ਜਨਾਨੀ ਆ, ਵਿਕਣੀ ਨਹੀਂ।
ਹਾਂਜੀ, ਤੁਸੀਂ ਸਬਜ਼ੀ ਮੰਡੀ ਦੀਆਂ ਸਾਰੀਆਂ ਕਲਿੱਪਾਂ ਦੇਖ ਹੀ ਲਈ ਹੋਣੀ ਤੇ ਨਾਲ ਦੀ ਨਾਲ ਹੁਣ ਆਪਾਂ ਤੁਹਾਨੂੰ ਜੋ ਸਨੋਵਰ ਬੱਲ ਨੇ ਰਾਤ ਨੂੰ ਖਾੜਾ ਲਾਇਆ ਸੀ ਤੇ ਜਸਪਾਲ ਨੇ ਖਾੜਾ ਲਾਇਆ ਸੀ, ਉਸ ਦੀਆਂ ਵੀ ਕਲਿੱਪਾਂ ਸ਼ੇਅਰ ਕਰਨ ਲੱਗਿਆ। ਬਾਕੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਗਾਣੇ ਕਿਵੇਂ ਲੱਗੇ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਜਰੂਰ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।
ਦੱਸ ਤੂੰ ਕੀ ਕਰ ਮੰਨਣਾ ਵੇ, ਕਾਤੋਂ ਲਾਈਆਂ ਨੇ ਦੇਣਾ ਵੇ ਮੈਂ ਅੱਥਰੂ ਪਈ ਤੇਰਾ ਤੂੰ ਵਾਗਾ ਪਈ ਮਾਰਾ ਮੇਰੀਆਂ ਮਿੰਤਾਂ, ਹਜ਼ਾਰਾਂ ਪਾਣੀ ਰਾਵੀ ਦਾ ਵਗਦਾ ਤੇਰਾ ਚੀਰਾ, ਹਾਏ ਸਕਦਾ ਤੇਰਾ ਚੀਰਾ, ਰੰਗਵਾਵਾਂ ਬਣ ਕੇ ਸ਼ੀਸ਼ਾ, ਮੈਂ ਜਾਵਾਂ ਤੇਰੇ ਛਾਵੇਂ, ਉਹ ਚੱਲਣਾ ਜੇ ਤੂੰ ਆਵੇਂ, ਉਹ ਚੱਲਿਆ ਵੇ ਗੱਲ ਸੁਣ ਚੱਲਿਆ ਚੱਲਿਆ ਵੇ ਕਿਹੜਾ ਵਤਨਾ ਮੱਲਿਆ ਵੇ ਚੱਲਾ ਬੇੜੀ ਦਾ ਪੂਰੇ ਵਤਨ ਮਾਈਏ ਦਾ ਤੂੰ ਦਾ ਪੂਰੇ ਚੀਰੇ ਵਾਲਿਆ, ਚੀਰੇ ਵਾਲਿਆ ਕਿੱਥੇ ਨੀ ਤੈਨੂੰ ਭਾਲਿਆ, ਹਾਏ ਜਿੰਦ ਚੱਲੀ ਗੋਲ ਵੇ ਚੰਨਾ, ਹਾਏ ਚੀਰੇ ਵਾਲਿਆ, ਚੀਰੇ ਵਾਲਿਆ।
ਆਪਾਂ ਭਰਾਵਾਂ ਦੇ ਕਹਿੰਦੇ ਤੇ ਪਹੁੰਚੇ, ਆਪਾਂ ਦੋ ਸ਼ੋਅ ਕੈਂਸਲ ਕਰਦੇ। ਆਪਾਂ ਸਾਈ ਬਈ ਆ ਸਾਈ ਤੇ ਮੈਸੇਜ ਵਿਖਾ ਦੇ।
ਪੇਟੀਐਮ ਵਿਖਾ ਦੇਣਾ, ਖਾਲੀ ਹੈਗਾ।
ਖਾਲੀ ਜ਼ੀਰੋ ਆ ਨਾ, ਪੈਸੇ ਆਪਾਂ ਦੂਜੇ ਖਾਤੇ ਪਾਈਦੇ। ਆਪਾਂ ਸਾਈਆਂ ਦੋ ਮੋੜੀਆਂ ਬਈ ਅੱਜ। ਮੈਂ ਕਿਹਾ ਆਪਣੇ ਭਰਾਵਾਂ ਘਰੇ ਵਿਆਹ ਵਾ, ਮੈਂ ਕਿਹਾ ਸਾਰੇ ਆਪਾਂ ਪਹੁੰਚਾਂਗੇ। ਆਪਣੇ ਪਹਿਲਾਂ ਰਿਸਪੈਕਟ ਆਪਣੇ ਭਰਾਵਾਂ ਲਈ, ਤਾੜੀਆਂ ਮਾਰ ਦੇ ਕਰੀ। ਆਪਾਂ ਜੋ ਕੁਝ ਹੈਗੇ ਆਪਾਂ ਇਹਨਾਂ ਕਰਕੇ ਆ। ਇਹ ਪਿੱਛੋਂ ਜ਼ੋਰ ਲਾਉਂਦੇ ਆ, ਫਿਰ ਜ਼ੋਰ ਲੱਗਦਾ। ਠੀਕ ਆ, ਇਹਨਾਂ ਦੇ ਜ਼ੋਰ ਤੇ ਆ।
ਬਹਿ ਜਾਓ, ਬਹਿ ਜਾਓ। ਕੁੜੀ ਪਿਆਰ ਬਹੁਤ ਕਰਦੇ ਆ, ਤੁਹਾਡੇ ਚੀਕਾਂ ਹੀ ਆਪਾਂ ਨੂੰ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਚੀਕਾਂ, ਤੇਰੀ ਚੀਕ ਦਾ ਬਹੁਤ ਸਰਾ ਮੁੰਡਿਆ, ਦਿਲ ਜਿੱਤਾ ਤੇਰੀ ਚੀਕ ਨੇ। ਤੇ ਲਓ ਜੀ, ਕਿਹੜਾ ਗਾਣਾ ਸੁਣਨਾ ਪਹਿਲਾਂ ਮੁੰਡਿਓ? ਆਪਣਾ ਘੈਂਟ ਭਰਾ, ਆਪਣਾ ਘੈਂਟ ਭਰਾ ਜਸਪਾਲ, ਜਸਪਾਲ ਬੋਲ ਸਟੇਜ।
ਸ਼ੁਕਰੀਆ ਸਾਡੇ ਵੀਰ ਜੀ Sanovar bal, ਐਡਾ ਮਾਨ ਸਨਮਾਨ ਕਿੱਡੇ ਵੀਰ।
ਤੇ ਉਹ ਖਿੱਚ ਕੇ ਗਾ ਦੇ, ਤੈਨੂੰ ਸ਼ਗਨ ਪੂਰਾ ਮਿਲੂ ਇੱਥੋਂ। ਬਈ 10-10 ਰੁਪਏ ਦੇ ਦਿਓ ਸਾਰੇ।
ਚਲੋ, ਇੱਕ ਗੱਲ ਆ, ਲੋਹੜੇ ਦੀ ਜਵਾਨੀ ਚੜੀ ਅੰਗ ਅੰਗ ਤੇ, ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤੇ। ਉਹ ਲੋਹੜੇ ਦੀ ਜਵਾਨੀ ਚੜੀ ਅੰਗ ਅੰਗ ਤੇ, ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤੇ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਤੁਸੀਂ ਬਹੁਤ ਪਿਆਰ ਦਿੱਤਾ ਆਪਣੇ ਪਹਿਲਾਂ ਵਾਲੇ ਵਲੌਗਾਂ ਨੂੰ, ਏਦਾਂ ਹੀ ਹੁਣ ਵਾਲੇ ਵਲੌਗਾਂ ਨੂੰ ਪਿਆਰ ਦਿੰਦੇ ਰਹੋ। ਆਪਾਂ ਤੁਹਾਨੂੰ ਪਤਾ ਗਾਣੇ ਗੁਣੇ ਕਦੇ ਨਹੀਂ ਕੀਤੇ ਨਾ, ਆਪਣੇ ਵਲੌਗ ਹੀ ਚੱਲਦੇ ਆ। ਵਾਹਿਗੁਰੂ ਕਿਰਪਾ, ਆਪਣੇ ਭਰਾ, ਆਪਣਾ ਭਰਾ ਸਾਰਾ ਕੁਝ ਹੋਊਗਾ, ਟੈਨਸ਼ਨ ਨਾ ਲਓ, ਆਪਣੇ ਭਰਾ ਪਹੁੰਚਿਆ। ਬਹਿ ਜਾਓ, ਬਹਿ ਜਾਓ, ਬਹਿ ਜਾਓ, 2 ਮਿੰਟ ਬਹਿ ਜਾਓ। ਆਪਾਂ ਤਾਂ ਆਪਣਾ ਭਰਾ Gaggu Motte ਨਾਲ ਕਹਿਣ ਤੇ ਪਹੁੰਚੇ ਆਪਾਂ, ਖੁੱਲਾ ਟਾਈਮ ਲਾ ਕੇ ਜਾਵਾਂਗੇ ਆਪਾਂ। 2 ਮਿੰਟ ਭਾਈ, 2 ਮਿੰਟ, ਪੈਸੇ ਬਾਅਦ ਚੱਕੀ ਕਿਹੜੀ ਸਾਈਡ ਤੋਂ ਆ ਪੈਸੇ। ਲਓ ਜੀ, ਲਓ ਜੀ, ਹਾਂਜੀ ਭਰਾ ਆਪਣੇ ਸਾਰੇ ਇੱਕ ਵਾਰੀ ਪਿਆਰ ਨਾਲ ਆਪਣਾ ਗਾਣਾ ਸੁਣਨਾ ਵਾ ਤੁਸੀਂ ਤੇ ਚੀਕਾਂ ਨਾ ਮਾਰ ਬਾਈ, ਤੇਰਾ ਕੋਈ ਇਹਦੇ ਕੋਲ ਖੋਹ ਲਿਆ ਵਾ। ਪਿਆਰ ਨਾਲ, ਪਿਆਰ ਨਾਲ ਗੱਲ ਕਰ ਬਾਈ, ਤੇਰਾ ਕੋਈ ਦੇਣਾ ਮੈਂ। ਤੁਸੀਂ ਯਾਰ ਕੋਈ ਸਿੰਗਰ ਦੀ ਰਿਸਪੈਕਟ ਕਰਿਆ ਕਰੋ ਬਾਈ। ਜੀਪ ਚ ਪਵਾ ਕੇ 300 ਦਾ ਤੇਲ, ਤੇਲ ਤੇ ਮਾਰਦੇ ਫੁਕਰੀਆਂ, ਜੀਪ ਵੀ ਸਾਡੀ। ਭਰਾ ਮੇਰੇ ਜਦੋਂ ਸੱਚੀਆਂ, ਬਾਈ 2 ਮਿੰਟ, 2 ਮਿੰਟ ਰੋਕੀ, ਰੋਕੀ, 2 ਮਿੰਟ ਰੋਕੀ। ਜਦੋਂ ਸਟੇਜ ਤੇ ਆਣ ਕੇ ਸੱਚੀਆਂ ਗੱਲਾਂ ਸੁਣਾਈਆਂ ਜਾਂਦੀਆਂ ਨਾ, ਹੋਰ ਵੀ ਗੁੱਸਾ ਆਉਂਦਾ ਸਾਰਿਆਂ ਨੂੰ। ਬਾਈ Motte, ਆਪਾਂ ਭਰਾਵਾਂ ਨਾਲ ਖੜਦੇ ਆ ਤੇ ਖੜਦੇ ਆ। ਮੇਰੇ ਸ਼ੋਅ ਸੀਗੇ ਵੀ ਦੋ ਬਠਿੰਡੇ।